ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਹੋ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਆ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਤੁਸੀਂ ਕੱਲ ਵੀ R Nait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ। ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਿ ਦਈਏ, ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ।
ਪਰਿਵਾਰ ਮਤਲਬ ਠੀਕ ਹੈ, ਸਾਰਾ ਸਿਸਟਮ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, thank you. ਠੀਕ ਹੈ।
ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਹੋ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਆ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਤੁਸੀਂ ਕੱਲ ਵੀ R Nait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ। ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਿ ਦਈਏ, ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ।
ਪਰਿਵਾਰ ਮਤਲਬ ਠੀਕ ਹੈ, ਸਾਰਾ ਸਿਸਟਮ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, thank you. ਠੀਕ ਹੈ।
ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਹੋ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ, ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਆ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ
ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਤੁਸੀਂ ਕੱਲ ਵੀ R Nait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ। ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗਦਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਿ ਦਈਏ, ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ। ਹਾਂਜੀ।
ਪਰਿਵਾਰ ਮਤਲਬ ਠੀਕ ਹੈ, ਸਾਰਾ ਸਿਸਟਮ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, thank you. ਠੀਕ ਹੈ।